ਹਾਂਜੀ ਸਰ, ਮੈਂ ਦੀਨਾਨਗਰ ਦਾ ਰਹਿਣ ਵਾਲਾ। ਮੇਰੀ ਦੁਕਾਨ ਮੇਨ ਬਾਜ਼ਾਰ ਦੀਨਾਨਗਰ 'ਚ ਹੈ ਅਤੇ ਮੈਂ ਕੋਈ ਦੁਕਾਨ ਵਧਾਉਣ ਤੋਂ ਪੰਜ ਮਿੰਟ ਪਹਿਲੇ ਮੈਂ ਨਾਲ ਦੀ ਗਲੀ 'ਚ ਜਾ ਰਿਹਾ ਸੀ। ਉੱਧਰੋਂ ਟੇਲਰ ਸ਼ ਆ ਰਿਹਾ ਸੀ, ਉਹਨੇ ਨਸ਼ਾ ਕੀਤਾ ਹੋਇਆ ਸੀ ਸ਼ਰਾਬ 'ਚ ਅਤੇ ਮੇਰੇ ਨਾਲ ਵਾਧਾ ਘਾਟਾ ਗੱਲ ਕਰਦਾ ਪਿਆ ਸੀ ਅਤੇ ਧਮਕੀਆਂ ਦੇ ਕਰਦਾ ਸੀ। ਅਤੇ ਜਦੋਂ ਮੈਂ ਉਹਨੂੰ ਪੁੱਛਿਆ ਕਿ ਕਿਉਂ ਕੱਢਿਆ ਕਰਨਾ, ਤਾਂ ਉਹ ਉਹ ਪੁੱਛਣ 'ਤੇ ਮੈਨੂੰ ਉਹਦੇ ਮੁੰਡੇ ਨੇ ਮੇਰੇ ਟਿਫਨ ਮਾਰਤਾ ਸਿਰ 'ਤੇ ਅਤੇ ਉਹਦੇ ਨਾਲ ਹੀ ਪਕੌੜੇ ਵਾਲਿਆਂ ਦਾ ਪੋਤਰਾ ਹੈਗਾ ਅਤੇ ਨਾਲ ਉਹਦਾ ਮੁੰਡਾ ਨਿੱਕਾ, ਇਹਨਾਂ ਦੋਨਾਂ ਨੇ ਮਤਲਬ ਕਿ ਸੋ ਸੋਟੇ ਨਾਲ ਰਾਡ ਸੀ ਉਹਦੇ ਨਾਲ ਮੈਨੂੰ ਮਤਲਬ ਕਿ ਮੇਰੇ ਹੱਥ 'ਤੇ ਵਾਰ ਕੀਤਾ ਜੀ ਇਹਨਾਂ ਨੇ।
ਤੁਹਾਨੂੰ ਫਿਰ ਹਸਪੀਟਲ ਕੌਣ ਲੈ ਕੇ ਆਇਆ?
ਮੇਰੇ ਹੋਸਪਿਟਲ ਸਾਰੇ ਆਪਣੇ ਪਰਿਵਾਰ ਦੇ ਆਏ ਸੀ, ਮੈਨੂੰ ਲੈ ਕੇ ਦਾਖਲ ਕਰਾਇਆ ਉਹਨਾਂ ਨੇ।
ਗੁਰਦਾਸਪੁਰ ਹਸਪੀਟਲ ਫਿਰ ਕਿਵੇਂ ਪਹੁੰਚੇ?
ਪਹਿਲੇ
ਇਹ ਗੁਰਦਾਸਪੁਰ ਹਸਪੀਟਲ ਕਿੰਨੇ?
ਪਹਿ ਪਹਿਲੇ ਦੀਨਾਨਗਰ ਗਿਆ।
ਹਾਂਜੀ।
ਪਹਿਲੇ ਦੀਨਾਨਗਰ ਗਿਆ ਸੀ, ਉੱਥੇ ਮੈਨੂੰ ਰੈਫਰ ਇੱਥੇ ਕੀਤਾ।
ਤੁਹਾਨੂੰ ਇੱਥੇ ਰੈਫਰ ਕੀਤਾ ਗਿਆ?
ਦੀਨਾਨਗਰੋਂ, ਹਾਂਜੀ, ਦੀਨਾਨਗਰ ਹੋਸਪਿਟਲ 'ਚ।
ਪੁਲਿਸ ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਕਰਤੀ ਹੈ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਇਨਸਾਫ ਮਿਲਣਾ ਚਾਹੀਦਾ ਜੀ।